ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦੇ ਦੇਹਾਂਤ ਤੇ Amritsar ਵਾਸੀਆਂ 'ਚ ਸੋਗ ਦੀ ਲਹਿਰ ਹੈ। ਦਰਅਸਲ ਮਨਮੋਹਨ ਸਿੰਘ ਪਾਕਿਸਤਾਨ ਤੋਂ ਆ ਕੇ Amritsar ਦੇ ਪੇਠਾਵਾਲਾ ਬਾਜ਼ਾਰ ਦੇ ਵਿੱਚ ਰਹਿੰਦੇ ਸੀ। ਡਾਕਟਰ ਮਨਮੋਹਨ ਸਿੰਘ ਹਿੰਦੂ ਕਾਲਜ Amritsar ਵਿੱਚ ਪੜ੍ਹੇ ਤੇ ਉੱਨੀ ਸੌ ਇਕਵੰਜਾ ਬਵੰਜਾ ਦੇ ਵਿੱਚ ਬੀਏ ਇਕਨੋਮਿਕਸ ਦੀ ਪੜ੍ਹਾਈ ਕੀਤੀ। ਸਕੂਲ ਦੇ ਪ੍ਰਿੰਸੀਪਲ ਨੇ ਵੀ ਦੱਸਿਆ ਕਿ ਸਕੂਲ ਦੀ ਤਰੱਕੀ ਦੇ ਲਈ ਉਹਨਾਂ ਨੇ ਕਾਫੀ ਫੰਡ ਦਿੱਤੇ ਤੇ ਸਕੂਲ ਦੇ ਵਿੱਚ ਆ ਕੇ ਬੱਚਿਆਂ ਦੀ ਹੌਸਲਾ ਅਫਜ਼ਾਈ ਵੀ ਕਰਦੇ ਰਹੇ। ਜੀ ਹਾਂ, ਦਰਅਸਲ ਡਾਕਟਰ ਮਨਮੋਹਨ ਸਿੰਘ ਗੁਰੂ ਕੀ ਨਗਰੀ Amritsar ਦੇ ਰਹਿਣ ਵਾਲੇ ਸੀ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਜੱਦੀ ਘਰ ਦੀਆਂ। ਇਹਨਾਂ ਗਲੀਆਂ ਦੇ ਵਿੱਚ ਹੀ ਉਹਨਾਂ ਨੇ ਆਪਣਾ ਬਚਪਨ ਬਿਤਾਇਆ ਸੀ ਤੇ ਅੱਜ ਦੇ ਕੀ ਹਾਲਾਤ ਨੇ, ਦੇਖੋ Amritsar ਤੋਂ ਐਕਸਕਲੂਸਿਵ ਤਸਵੀਰਾਂ।
ਕੀ ਨਾਂ ਤੁਹਾਡਾ ਤੇ ਜਿਹੜੇ ਅੱਜ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਪੂਰੇ ਹੋ ਗਏ ਨੇ, ਕੀ ਕਹਿਣਾ ਚਾਹੋਗੇ?
ਇੰਜੀਨੀਅਰ ਪਵਨ ਸ਼ਰਮਾ ਜੀ। ਅ, ਸਾਡੇ ਦੇਸ਼ ਦੇ ਇਕਨੋਮਿਕ ਆਰਕੀਟੈਕਚਰਲ ਰਿਫਾਰਮਸ ਲਿਆਉਣ ਵਾਲੇ ਦੇਸ਼ ਦੇ ਮਹਾਨ ਪ੍ਰਧਾਨ ਮੰਤਰੀ, ਪੂਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ, ਜਿਹੜੇ ਗੁਰੂ ਨਗਰੀ Amritsar ਦੇ ਵਸਨੀਕ ਸੀ, ਉਹਨਾਂ ਨੇ Amritsar ਦਾ, ਪੰਜਾਬ ਦਾ, ਪੂਰੇ ਦੇਸ਼ ਦਾ ਨਾਮੋ ਨਿਸ਼ਾਨ ਪੂਰੇ ਵਰਲਡ ਵਾਈਡ ਇੰਟਰਨੈਸ਼ਨਲ ਗਲੋਬ ਦੇ ਉੱਪਰ ਬੜੀ ਮਹਾਨ ਅ, ਸੂਚੀ ਦੇ ਵਿੱਚ ਲਿਆ ਕੇ ਖੜਾ ਕਰ ਦਿੱਤਾ। ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ ਰਹੇ ਜਿਨ੍ਹਾਂ ਨੇ ਗੁਰੂ ਨਗਰੀ Amritsar ਦੇ ਹਿੰਦੂ ਕਾਲਜ ਦੇ ਵਿੱਚ ਆਪਣੀ ਗ੍ਰੈਜੂਏਸ਼ਨ ਕੰਪਲੀਟ ਕੀਤੀ। ਉਹਨਾਂ ਨੇ ਇੱਥੋਂ ਅ, ਮਾਰਚ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਅਲੂਮਨੀ ਮੀਟਿੰਗ ਹੋਈ ਸੀ, ਇੱਥੇ ਆ ਕੇ ਉਹਨਾਂ ਨੇ ਭਾਸ਼ਣ ਵੀ ਦਿੱਤਾ, ਸਪੀਚ ਵੀ ਕੀਤੀ ਔਰ ਉਹਨਾਂ ਨੇ ਡੈਕੇਡਸ ਹੋ ਗਏ ਸੀ, ਕਰੀਬ ਉੱਨੀ ਸੌ ਅਠਤਾਲੀ ਦੇ ਵਿੱਚ ਉਹਨਾਂ ਨੇ ਬੀਏ ਆਨਰਸ ਇਕਨੋਮਿਕਸ ਇੱਥੋਂ ਡਿਗਰੀ ਹਾਸਲ ਕੀਤੀ ਸੀ ਔਰ ਆਪਣੀਆਂ ਬਹੁਤ ਸਾਰੀਆਂ ਯਾਦਾਂ ਜਿਹੜੀਆਂ ਉਹਨਾਂ ਨੇ ਨਾਲ ਸਮੋਈਆਂ ਸੀ, ਸਟੂਡੈਂਟਸ ਦੇ ਨਾਲ ਮੀਡੀਆ ਇੰਟਰੈਕਸ਼ਨਸ ਕਰਦੇ ਹੋਏ ਅ, ਬਿਆਨ ਕੀਤੀਆਂ। ਉਹਨਾਂ ਨੇ ਆਪਣੀਆਂ ਬਹੁਤ ਸਾਰੀਆਂ ਭਾਵਨਾਵਾਂ ਇੱਥੇ ਬਿਆਨ ਕੀਤੀਆਂ। ਉਹਨਾਂ ਨੇ ਆਪਣੇ ਐਕਸਪੀਰੀਅੰਸ ਬਿਆਨ ਕੀਤੇ ਕਿ ਕਿਵੇਂ ਅ, ਉਹਨਾਂ ਨੂੰ ਉਦੋਂ ਦੇ ਪ੍ਰਿੰਸੀਪਲ ਸੰਤ ਰਾਮ ਗਰੋਵਰ, ਉਹਨਾਂ ਦਾ ਨਾਮ ਲਿਆ ਸੀ, ਪ੍ਰੋਫੈਸਰ ਮਸਤ ਰਾਮ ਜੀ ਦਾ ਨਾਮ ਲਿਆ ਸੀ, ਉਸ ਤੋਂ ਬਾਅਦ ਪ੍ਰੋਫੈਸਰ ਜੁਗਲ ਕਿਸ਼ੋਰ ਤ੍ਰਿਖਾ, ਉਹਨਾਂ ਦੀ ਵੀ ਉਹ ਗੱਲ ਕਰਦੇ ਰਹੇ ਕਿ ਉਹਨਾਂ ਨੂੰ ਇਕਨੋਮਿਕਸ ਉਹਨਾਂ ਨੇ ਪੜ੍ਹਾਈ ਸੀ ਔਰ ਦੇਸ਼ ਦੇ ਅ, ਵਿੱਚ ਉਹਨਾਂ ਨੂੰ ਲੀਡ ਕਰਨ ਦੇ ਵਿੱਚ ਮਾਰਗਦਰਸ਼ਨ ਕੀਤਾ ਸੀ। ਉਹਨਾਂ ਦੀਆਂ ਪੈੜਾਂ ਦੇ ਚੱਲਦੇ ਹੋਏ ਆਪਣੇ ਟੀਚਰਸ ਦਾ ਸਨਮਾਨ ਵੀ ਕੀਤਾ ਸੀ। ਡਾਕਟਰ ਮਨਮੋਹਨ ਸਿੰਘ ਐਡੀ ਵੱਡੀ ਸ਼ਖਸੀਅਤ ਜਿਹੜਾ ਗਾਹ ਵਿਲੇਜ ਪਾਕਿਸਤਾਨ ਦੇ ਅੱਜ ਦੇ ਚਕਵਾਲ ਡਿਸਟ੍ਰਿਕਟ ਦੇ ਵਿੱਚ ਹੈਗਾ, ਉੱਥੇ ਉਹਨਾਂ ਦਾ ਜਨਮ ਹੋਇਆ ਸੀ ਔਰ ਉਹਨਾਂ ਦੇ ਪਿਤਾ ਜੀ ਸਰਦਾਰ ਗੁਰਮੁਖ ਸਿੰਘ ਜੀ, ਮਾਤਾ ਜੀ ਅੰਮ੍ਰਿਤ ਕੌਰ ਜੀ। ਸੈਪਟੈਂਬਰ ਛੱਬੀ ਉੱਨੀ ਸੌ ਬੱਤੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਬਹੁਤ ਪ੍ਰੋਮੀਨੈਂਟ ਸ਼ਖਸੀਅਤ Amritsar ਦੇ ਵਿੱਚ ਆਈ। ਉਸ ਤੋਂ ਬਾਅਦ ਉਹਨਾਂ ਨੇ earlier education Khalsa school of Peshawar ਤੋਂ ਕੀਤੀ ਸੀ। ਉਸ ਤੋਂ ਬਾਅਦ ਉਹਨਾਂ ਦੀ ਜਦੋਂ ਚੌਦਾਂ ਸਾਲ ਦੇ ਸੀ, ਮਾਈਗ੍ਰੇਟ ਕਰਕੇ ਉਹਨਾਂ ਦੀ ਫੈਮਿਲੀ Amritsar ਦੇ ਵਿੱਚ ਆ ਗਈ ਸੀ। ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਅ, ਕਰੀਬ ਉਹਨਾਂ ਦੇ ਯੰਗ ਏਜ ਦੇ ਵਿੱਚ ਹੀ ਉਹਨਾਂ ਦੇ ਮਦਰ ਜਿਹੜੇ ਆ ਅਕਾਲ ਚਲਾਣਾ ਕਰ ਗਏ ਸੀ। ਬਗੈਰ ਮਾਂ ਤੋਂ ਆਪਣਾ ਜੀਵਨ ਬਤੀਤ ਕਰਨਾ, ਪੜ੍ਹਾਈ ਲਿਖਾਈ ਬੜੇ ਸੁਚਾਰੂ ਢੰਗ ਦੇ ਨਾਲ ਰੱਖਣੀ ਔਰ ਦੇਸ਼ੋ ਦੁਨੀਆ ਦੇ ਵਿੱਚ ਆਪਣੇ ਪਰਿਵਾਰ ਦਾ, ਖਾਨਦਾਨ ਦਾ ਨਿਸ਼ਾਨਦੇਹੀ ਏਡੀ ਵੱਡੀ ਛੱਡ ਜਾਣੀ ਕਿ ਵੱਡੇ ਵੱਡੇ ਇੰਟਰਨੈਸ਼ਨਲ ਇੰਸਟੀਟਿਊਸ਼ਨ ਉਹਨਾਂ ਦੀ ਇੰਟੈਲੈਕਚੁਅਲਿਜ਼ਮ ਦੇ ਕਾਇਲ ਹੈਗੇ ਆ। ਉਹਨਾਂ ਦੇ ਅ, ਕਰੀਬ ਛੇ ਭੈਣ ਭਰਾ ਔਰ ਤਿੰਨ ਹਾਫ ਬ੍ਰਦਰ ਸਿਸਟਰਸ ਵੀ ਹੈਗੇ, ਜਿਨ੍ਹਾਂ ਵਿੱਚੋਂ ਪ੍ਰੋਮੀਨੈਂਟ ਸੁਰਜੀਤ ਸਿੰਘ ਅ, ਸੁਰਿੰਦਰ ਸਿੰਘ ਕੋਹਲੀ, ਸੁਰਜੀਤ ਸਿੰਘ ਕੋਹਲੀ ਐਂਡ ਦਲਜੀਤ ਸਿੰਘ ਕੋਹਲੀ ਹੈਗੇ ਆ, ਜਿਹੜੇ ਕਿ Amritsar ਦੇ ਵਿੱਚ ਗਾਰਮੈਂਟ ਬਿਜ਼ਨਸ ਰਨ ਕਰਦੇ ਆ, ਕੋਈ ਉਹਨਾਂ ਵਿੱਚੋਂ ਆਟੋਮੋਬਾਈਲਸ ਦਾ ਬਿਜ਼ਨਸ ਰਨ ਕਰਦਾ। ਸੋ ਇਸ ਕਰਕੇ ਇਦਾਂ ਦੇ ਵੱਡੇ ਵੱਡੇ ਐਫਰਟਸ, ਕਈ ਵਾਰ ਕਾਂਗਰਸ ਪਾਰਟੀ ਨੇ ਉਹਨਾਂ ਨੂੰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇੱਥੋਂ ਇਲੈਕਸ਼ਨ ਕੰਟੈਸਟ ਕਰਨ ਲਈ ਕਿਹਾ ਸੀ, ਦੋ ਹਜ਼ਾਰ ਨੌਂ ਦੇ ਵਿੱਚ ਵੀ ਕਿਹਾ ਸੀ, ਪਰ ਸਾਈਟਿੰਗ ਹੈਲਥ ਰੀਜ਼ਨਸ ਉਹਨਾਂ ਨੇ ਇੱਥੋਂ ਇਲੈਕਸ਼ਨ ਕੰਟੈਸਟ ਨਹੀਂ ਕੀਤੀ। ਕਿਉਂ? Amritsar ਦੇ ਲੋਕਾਂ ਨੂੰ ਬੜੀ ਵੱਡੀ ਆਸ ਉਮੀਦ ਰਹੀ, ਪੰਜਾਬ ਨੂੰ ਬੜੀ ਵੱਡੀ ਆਸ ਉਮੀਦ ਰਹੀ। ਡਾਕਟਰ ਮਨਮੋਹਨ ਸਿੰਘ ਉਹ ਸ਼ਖਸੀਅਤ, ਜਦੋਂ ਪੰਜ ਆਬ ਨਾਂ ਦੀ ਦੋ ਹਜ਼ਾਰ ਛੇ ਦੇ ਕਰੀਬ ਬੱਸ ਚੱਲੀ ਸੀ, ਉਦੋਂ ਵੀ ਉਹਨਾਂ ਦਾ ਅਹਿਮ ਭੂਮਿਕਾ ਸੀ। ਇਕਨੋਮਿਕ ਰਿਫਾਰਮਸ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਲਿਬਰਲਾਈਜੇਸ਼ਨ ਹੋਈ ਹੈ ਇੰਡੀਆ ਦੇ ਵਿੱਚ, ਉਦੋਂ ਵੀ ਡਾਕਟਰ ਮਨਮੋਹਨ ਸਿੰਘ ਦੀ ਸਭ ਤੋਂ ਵੱਡੀ ਅਹਿਮ ਭੂਮਿਕਾ ਸੀ। ਸੋ ਇਦਾਂ ਦੇ ਅਹਿਮ ਰੋਲ ਅਦਾ ਕੀਤੇ ਤੋਂ ਪੂਰੇ ਦੇਸ਼ ਨੂੰ ਤਰੱਕੀਆਂ ਦੇ ਪੈੜਾਂ ਤੇ ਪਾਉਣ ਵਾਲੇ ਡਾਕਟਰ ਮਨਮੋਹਨ ਸਿੰਘ। ਉਹ ਕਹਿੰਦੇ ਨਾ ਕਿ "पहचान लिया तुझको तेरी शीशागरी से, आती है नज़र फन से ही फनकार की सूरत"। ਸੋ ਡਾਕਟਰ ਮਨਮੋਹਨ ਸਿੰਘ ਉਹ ਫਨਕਾਰ ਸੀਗੇ ਜਿਨ੍ਹਾਂ ਨੇ ਆਪਣੀਆਂ ਪੈੜਾਂ ਦੱਸਦੇ ਹੋਏ, ਕੰਮ ਕਰਦੇ ਹੋਏ, ਹਾਰਡ ਵਰਕ ਕਰਦੇ ਹੋਏ, ਬਹੁਤ ਸਾਰੇ ਜ਼ਿੰਦਗੀ ਦੇ ਸਟਰਗਲ ਤੋਂ ਬਾਵਜੂਦ ਇਦਾਂ ਦੇ ਉਪਰਾਲੇ ਕੀਤੇ ਜਿਹਦੇ ਨਾਲ ਭਾਰਤ ਦੇਸ਼ ਦਾ ਨਾਮ ਉੱਚਾ ਹੋਇਆ। ਉਸ ਤੋਂ ਬਾਅਦ ਹੋਰ ਵੀ ਪ੍ਰੋਮੀਨੈਂਟ ਗੱਲ ਹੈ ਕਿ ਜਦੋਂ ਦੋ ਹਜ਼ਾਰ ਚੌਦਾਂ ਦੇ ਕਰੀਬ ਉਹ ਲਾਸਟ ਮੀਡੀਆ ਇੰਟਰੈਕਸ਼ਨ ਕਰ ਰਹੇ ਸੀ, ਉਹਨਾਂ ਨੇ ਗੱਲ ਕੀਤੀ ਕਿ ਮੀਡੀਆ ਨੂੰ ਵੀ ਅਪੀਲ ਕੀਤੀ ਸੀ ਕਿ ਤੁਸੀਂ ਮੈਨੂੰ ਕਾਈਂਡ ਰਹੋਗੇ, ਕਾਈਂਡਰ ਰਹੋਗੇ, ਕਿਉਂਕਿ ਇਹ ਐਡਾ ਟੈਨਿਓਰ ਦੋ ਹਜ਼ਾਰ ਚਾਰ ਤੋਂ ਲੈ ਕੇ ਚੌਦਾਂ ਤੱਕ ਉਹ ਪ੍ਰਾਈਮ ਮਿਨਿਸਟਰ ਰਹੇ, ਚੌਦ੍ਹਵੇਂ ਪ੍ਰਾਈਮ ਮਿਨਿਸਟਰ ਰਹੇ, ਤੇ ਫਿਰ ਬਹੁਤ ਸਾਰੇ ਆਰੋਪ ਪ੍ਰਤਿਆਰੋਪ, ਉਦੋਂ ਇਦਾਂ ਐਂਟੀ ਇਨਕੰਬੈਂਸੀ ਬਣੀ ਅ, ਦੇਸ਼ ਦੀ ਸਰਕਾਰ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦੇ ਉੱਤੇ ਬਹੁਤ ਸਾਰੇ ਆਰੋਪ ਲੱਗਦੇ ਸੀ, ਉਹਨਾਂ ਨੇ ਬੜੀ ਸਹਿਜਤਾ ਦੇ ਨਾਲ, ਬੜੇ ਪਿਆਰ ਦੇ ਨਾਲ, ਬੜੀ ਅੱਛੀ ਭਾਵਨਾ ਦੇ ਨਾਲ ਅ, ਸਾਰੀ ਚੀਜ਼ ਨੂੰ ਰਿਐਕਟ ਕੀਤਾ, ਜਿਹਦੇ ਨਾਲ ਦੇਸ਼ ਅੱਜ ਵੀ ਉਹਨਾਂ ਦਾ ਰਿਣੀ ਹੈ। ਦੇਸ਼ ਦੇ ਲੋਕ ਅੱਜ ਵੀ ਉਹਨਾਂ ਦਾ ਸਤਿਕਾਰ ਕਰਦੇ ਆ। ਦੇਸ਼ ਦਾ ਸਭ ਤੋਂ ਵੱਡਾ ਇੰਟੈਲੈਕਚੁਅਲ ਸ਼ਖਸੀਅਤ ਡਾਕਟਰ ਮਨਮੋਹਨ ਸਿੰਘ ਨੂੰ ਮੰਨਦੇ ਆ ਔਰ ਡਾਕਟਰ ਮਨਮੋਹਨ ਸਿੰਘ, ਬਹੁਤ ਵੱਡੀ ਡਿਮਾਂਡ ਹੈ ਦੇਸ਼ ਵਾਸੀਆਂ ਦੀ ਕਿ ਉਹਨਾਂ ਨੂੰ ਭਾਰਤ ਰਤਨ ਅਵਾਰਡ ਵੀ ਦੇਣਾ ਚਾਹੀਦਾ। ਜਦੋਂ ਹੀ ਉਹਨਾਂ ਨੂੰ ਭਾਰਤ ਰਤਨ ਅਵਾਰਡ ਮਿਲੇਗਾ ਤੇ ਸਾਡੇ ਦੇਸ਼ ਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਜਾਗ ਜਾਏਗੀ। ਔਰ ਗੁਰੂ ਨਗਰੀ Amritsar ਅੱਜ ਅ, ਸੋਗ ਦੀ ਲਹਿਰ ਦੇ ਵਿੱਚ ਡੁੱਬੇ ਹੋਏ ਆ। Amritsar ਦੇ ਲੋਕ ਉਹਨਾਂ ਦੀਆਂ ਯਾਦਾਂ ਨੂੰ ਤਾਜ਼ਾ ਕਰ ਰਹੇ ਆ। ਜਦੋਂ ਹੀ ਉਹਨਾਂ ਬਾਰੇ ਅਸੀਂ ਸੋਚਦੇ ਆ, ਸਾਡਾ ਆਪਣਾ ਹੀ ਮਨ ਵੀ ਤਾਜ਼ਾ ਹੁੰਦਾ। ਤੁਸੀਂ ਹਿੰਦੂ ਕਾਲਜ ਦੇ ਵਿੱਚ ਇਸ ਵੇਲੇ ਖੜੇ ਹੋ, ਤੁਸੀਂ ਸਕਰੀਨ ਤੇ ਵੀ ਦੇਖ ਲਿਆ ਕਿ ਡਾਕਟਰ ਮਨਮੋਹਨ ਸਿੰਘ ਹੁਣਾਂ ਦੀ ਤਸਵੀਰ ਪਹਿਲੇ ਅਹ, ਕਤਾਰ ਦੇ ਵਿੱਚ ਲੱਗੀ ਹੈ, ਪ੍ਰਾਈਡ ਆਫ ਹਿੰਦੂ ਕਾਲਜ ਲਿਖਿਆ ਹੋਇਆ। ਸੋ ਇਸ ਕਰਕੇ ਉਹਨਾਂ ਦੇ ਉਪਰਾਲੇ ਦੇਸ਼ ਨੂੰ ਕਦੀ ਵੀ ਨਾ ਭੁੱਲਣ ਵਾਲੇ ਉਪਰਾਲੇ ਹੋਣਗੇ।
ਸਾਬਕਾ ਪ੍ਰਧਾਨ ਮੰਤਰੀ ਰਹਿੰਦੇ ਰਹੇ ਨੇ, ਕਿੰਨੇ ਚਿਰ ਤੱਕ ਇਹ ਰਹੇ ਇੱਥੇ?
काफ़ी देर रहे यहाँ पे।
ਹੂੰ।
का यहाँ से ही वो काफ़ी देर पहले ही शिफ्ट हो गए हैं यहाँ से।
ਹੂੰ।
और सारा परिवार भी उनका फिर बाद में चला गया यहाँ
ਹੂੰ। ਕੈਸਾ ਸੁਭਾਅ ਥਾ ਉਨਕਾ?
से। बहुत अच्छा स्वभाव था।
ਹੂੰ। ਤੇ ਪੜ੍ਹਦੇ ਦਾ ਕਹਿੰਦਾ ਬਹੁਤ ਸ਼ੌਂਕ ਸੀ ਉਹਨੂੰ ਡਾਕਟਰ ਮਨਮੋਹਨ।
शुरू से ही बहुत शौक था पढ़ाई का।
ਹੂੰ।
धार्मिक विचार के आदमी थे, बहुत अच्छा स्वभाव था।
ਹੂੰ।
ਇਹ ਬਿਲਡਿੰਗ ਉਦਾਂ ਦੀ ਉਦਾਂ ਦੀ ਹਜੇ ਤੱਕ?
हाँ जी, ये स्कूल है पीछे श्री घर प्राइमरी स्कूल।
ਹੂੰ।
और सारी फैमिली इसके अंदर रहती रही है।
कितने कमरे अंदर है? ਕਹਿੰਦੇ ਪੰਦਰਾਂ ਸੋਲਾਂ ਕਮਰੇ, ਤਬੇਲਾ ਬੋਲਾ ਜਾਂਦਾ ਸੀ।
अंदर तबेला बोला जाता था इसको, तबेला था, काफ़ी किराएदार थे अंदर।
ਹੂੰ ਹੂੰ ਹੂੰ। ਕਹਿੰਦੇ ਕਿ ਜਦੋਂ ਵਾ- ਇਹ ਉੱਨੀ ਸੌ ਸੰਤਾਲੀ ਤੋਂ ਇੱਥੇ ਆਏ ਤੇ ਵੰਡ ਪਈ ਤੇ ਇੱਕ ਟਾਵੀਂ ਟਾਵੀਂ ਲਾਈਟ ਹੁੰਦੀ ਸੀ, ਜਿੱਥੇ ਵੀ ਲਾਈਟ ਦੇਖਦੇ ਕਿਤਾਬ ਲੈ ਕੇ ਉੱਥੇ ਪੜ੍ਹਨਾ ਚਾਲੂ ਕਰ ਦਿੰਦੇ ਸੀ।
नहीं, जब उस वक्त हम भी तो काफ़ी एज छोटी थी ना, हमसे तो बहुत बड़े थे।
हम्म। कितना दुख हो रहा है जब ये बा- खबर सुनी?
बहुत दुख है।
दुख हो रहा है।
दुख की बात ही है, अच्छा आदमी कम ही मिलते हैं।
हाँ, देश को देश को अच्छा चला रहे थे वो।
हम्म, बहुत बढ़िया चला रहे देश को।
ਸਭ ਤੋਂ ਵੱਡੀ ਗੱਲ, Amritsar ਦੇ ਰਹਿਣ ਵਾਲੇ।
Amritsar के रहने वाले।
ਨਾਮ ਰੋਸ਼ਨ ਕੀਤਾ ਉਹਨਾਂ ਨੇ।
उन्होंने अपनी पढ़ाई का और अपनी मेहनत से देश का नाम ऊंचा किया हुआ है।